ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਠੀਕ ਹੋ? ਕਿਹੜੇ ਸਾਡੇ ਬਾਪੂ ਜੀ ਬਜ਼ੁਰਗ? ਲਿਆਓ ਬੁਲਾ ਕੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਪਿਆਰਿਓ, ਬਾਪੂ ਜੀ ਕਿੱਦਾਂ, ਠੀਕ ਹੋ?
ਹਾਂਜੀ, ਮਾੜਾ ਮਾੜਾ ਠੀਕ ਹੀ ਆ ਜੀ।
ਹੋਰ ਪਿਆਰਿਓ ਆ ਗਏ ਸੀ?
ਆ ਗਏ ਜੀ।
ਕਿੰਨੇ ਵਜੇ ਆਏ?
ਅਸੀਂ ਨੌ ਵਜੇ ਪਹੁੰਚ ਗਏ।
ਉਹ ਬਾਰਿਸ਼ ਆ ਕੇ ਮੈਂ ਥੋੜਾ ਲੇਟ ਹੋ ਗਿਆ, ਮੀਂਹ ਪੈ ਰਿਹਾ ਨਾ ਉਹ ਸਾਲਿਆ।
ਪਹਿਲੀ ਬੱਸੇ ਅਸੀਂ ਆ ਗਏ ਸੀਗੇ ਤੇ ਮੁੜ ਕੇ ਪੁੱਛਦੇ ਪੁਛਾਉਂਦੇ ਜੇ ਨੂੰ ਐਂ ਆ ਵੀ ਇਹ ਗੱਲ ਸ਼ਹਿਰ ਦਾ ਮਾਮਲਾ ਵਾ।
ਅੱਛਾ ਅੱਛਾ, ਹਾਂ ਚਲੋ। ਗੱਡੀ ਵੇਖ ਲਈ ਆ? ਕਿਹੜੀ ਗੱਡੀ ਕੀਤੀ ਆ? ਆਹ ਕੀਤੀ ਆ ਪਸੰਦ? ਅੱਛਾ, ਆਹ ਕੀਤੀ ਆ ਲਾਲ। ਚਲੋ ਬਾਬਾ ਜੀ ਖੁਸ਼ ਹੋ? ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਨਵੀਂ ਗੱਡੀ ਦੇ ਦਿੱਤੀ ਆ।
ਖੁਸ਼ ਬੜੇ ਜੀ ਅਸੀਂ ਤੁਹਾਡੇ ਵਿੱਚ, ਤੁਹਾਡੇ ਚਰਨਾਂ ਦੇ ਵਿੱਚ ਇੰਨੇ ਖੁਸ਼ ਆ ਨਾ ਤੇ ਇੰਨੇ ਖੁਸ਼ ਆ ਵੀ ਕਿਤੇ ਗੱਲ ਗੱਲ ਹੀ ਛੱਡੋ ਤੁਸੀਂ।
ਹੈਂ? ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਨਵੀਂ ਗੱਡੀ ਦਿੱਤੀ ਆ। ਅੱਛਾ ਜੀ, ਚਲੋ ਸ਼ੁਕਰ ਹੈ ਮਹਾਰਾਜ।
ਹਾਂ, ਤੁਹਾਡਾ ਕਿਤੇ ਨਾਂ ਲਵਾਂਗੇ, ਕਿਤੇ ਰੱਬ ਦਾ ਨਾਂ ਲਵਾਂਗੇ।
ਨਹੀਂ ਨਹੀਂ, ਨਾ ਗੁਰੂ ਰਾਮਦਾਸ ਪਾਤਸ਼ਾਹ ਦਾ ਲੈਣਾ ਜਿਨ੍ਹਾਂ ਨੇ ਤੁਹਾਨੂੰ ਗੱਡੀ ਦਿੱਤੀ ਆ।
ਜਿੰਨਾ ਦਇਆ ਰਹਿਮ ਕੀਤੀ ਸਾਡੇ ਤੇ, ਤਰਸ ਰਹਿਮ ਕੀਤਾ, ਤਰਸ ਰਹਿਮ ਉਹੀ ਕਰ ਗਿਆ
ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਨਾ। ਤੁਸੀਂ ਤਾਂ ਤੁਸੀਂ ਤਾਂ ਆਪ ਕਹਿੰਦੇ ਸੀ ਜਦ ਵੀ ਸੇਵਾ ਚੱਲੀ ਆ, ਕੀ ਕੀ ਕਿਹਾ ਸੀ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਚੱਲੀ ਆ। ਤੇ ਫਿਰ
ਇੱਥੋਂ ਇਹ ਇੱਥੋਂ ਗਰੀਬ ਗੁਰਬੇ ਦੀ ਸੇਵਾ ਚੱਲੀ ਆ ਤੇ ਬਾਕੀ ਤੇ ਹੁਣ ਸਾਰੇ ਚੱਲ ਪਈ ਆ।
ਹਾਂ, ਵਾਹਿਗੁਰੂ ਵਾਹਿਗੁਰੂ, ਯਾਨੀ ਕਿ ਅੰਮ੍ਰਿਤਸਰ ਤੋਂ ਗੁਰੂ ਰਾਮਦਾਸ ਦੇ ਦਰ ਤੋਂ ਹੀ ਚੱਲੀ ਆ, ਹਨਾ?
ਬਸ ਵਾਹਿਗੁਰੂ ਵਾਹਿਗੁਰੂ।
ਚਲੋ ਮਾੜਾ ਜਿਹਾ ਚਲਾ ਕੇ ਵਿਖਾਓ ਤੇ ਬਾਬਾ ਜੀ ਰਿਕਸ਼ਾ ਸਾਨੂੰ ਮਾੜਾ ਜਿਹਾ ਕਰਾਓ।
ਚੰਗਾ ਜੀ।
ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਨਹੀਂ ਤਾਂ
ਸੋ ਬਾਬਾ ਜੀ ਨੂੰ ਨਵੀਂ ਗੱਡੀ ਮਿਲ ਗਈ ਆ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਰਹਿਮਤ। ਸੋ ਇੱਕ ਟੁੱਟੀ ਗੱਡੀ ਸੀ ਬਿਲਕੁਲ ਜ਼ਿਆਦਾ, ਬਹੁਤ ਜ਼ਿਆਦਾ ਖਰਾਬ, ਤੇ ਅੱਜ ਨਵੀਂ ਗੱਡੀ ਦੇ ਦਿੱਤੀ ਹੈ ਬਾਬਾ ਜੀ ਨੂੰ। ਧੰਨ ਗੁਰੂ ਰਾਮਦਾਸ। ਸੋ ਇਸ ਤਰ੍ਹਾਂ ਦੇ ਬਜ਼ੁਰਗਾਂ ਨੂੰ ਜ਼ਰੂਰ ਦਿਆ ਕਰੋ ਜਿਨ੍ਹਾਂ ਦੀ ਰੋਜੀ ਰੋਟੀ ਹੀ ਇਹੀ ਹੈ। ਟੁੱਟੀ ਗੱਡੀ ਤੇ ਕੋਈ ਸਵਾਰੀ ਨਹੀਂ ਸੀ ਬੈਠਦੀ, ਪਰ ਹੁਣ ਨਵੀਂ ਗੱਡੀ ਮਿਲ ਗਈ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਨਾਲ, ਤੇ ਬਾਪੂ ਜੀ ਬਹੁਤ ਖੁਸ਼ ਆ। ਦੇਖੋ ਇਸ ਤਰ੍ਹਾਂ ਚਲਾਉਂਦੇ ਆ, ਚਲਾਉਣ ਦੇ ਨਾਲ ਇੱਕ ਤਾਂ ਇਹਨਾਂ ਦੀਆਂ ਲੱਤਾਂ ਬਾਹਾਂ ਚੱਲਦੀਆਂ ਰਹਿੰਦੀਆਂ, ਹਨਾ, ਤੇ ਦੂਜਾ ਇਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਮਿਲਦਾ ਰਹਿੰਦਾ। ਤੇ ਕੋਈ ਦਾਨਵੀਰ ਸੱਜਣ ਵੀ ਹੁੰਦੇ ਆ ਜਿਹੜੇ ਵੀਹ ਰੁਪਏ ਕੀਤੇ ਹੁੰਦੇ ਆ ਬਾਬਾ ਜੀ ਦੇ ਨਾਲ ਤੇ ਪੰਜਾਹ ਰੁਪਏ ਦੇ ਕੇ ਚਲੇ ਜਾਂਦੇ ਆ। ਲਿਆਓ ਤੇ ਬਾਬਾ ਜੀ ਇੱਧਰ ਲਿਆਓ। ਧੰਨ ਗੁਰੂ ਰਾਮਦਾਸ, ਬਹੁਤ ਵਧੀਆ ਚਲਾ ਰਹੇ ਪਏ ਆ। ਸੋ ਖੁਸ਼ੀ ਆ ਕਿ ਬਾਬਾ ਜੀ ਆਪਣਾ ਜਿਹੜਾ ਰੁਜ਼ਗਾਰ ਕਰ ਸਕਦੇ ਆ। ਧੰਨ ਗੁਰੂ ਰਾਮਦਾਸ। ਲਿਆਓ ਲਿਆਓ। ਧੰਨ ਗੁਰੂ ਰਾਮਦਾਸ। ਬਹੁਤ ਵਧੀਆ ਬਾਬਾ ਜੀ, ਬਹੁਤ ਵਧੀਆ। ਹਲਕੀ ਆ?
ਹਾਂ, ਬਹੁਤ ਵਧੀਆ ਸੀ, ਨਵੀਂ ਤੇ ਹੈਗੀ ਹੋਇਆ ਤੁਹਾਡੇ ਮੁੰਡਿਆਂ ਖੁੰਡਿਆਂ ਵਾਲਾ ਹੀ ਕੰਮ ਆ, ਮੁੰਡਿਆਂ ਖੁੰਡਿਆਂ ਵਾਲੀ ਕੀ ਗੱਡੀ ਆ।
ਹੈਂ, ਹਲਕੀ ਆ? ਮੁੰਡੇ ਖੁੰਡੇ ਵਾਲਾ ਕੰਮ। ਚਲੋ ਖੁਸ਼ ਹੋ ਤੁਸੀਂ ਨਾ?
ਹਾਂ, ਪੂਰੇ ਖੁਸ਼ ਆ ਜੀ, ਪੂਰੇ ਖੁਸ਼।
ਹੈਂ? ਚਲੋ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਹੁਣ ਪੈਸਾ ਬਚੂਗਾ, ਕੋਈ ਸਵਾਰੀ ਬੈਠੂਗੀ, ਸਵਾਰੀ ਬੈਠੂਗੀ ਨਾ,
ਹਾਂਜੀ, ਆਹੋ, ਕੋਈ ਤੇਲ ਫੁੱਲ ਦਊਗਾ ਹੀ ਮੈਨੂੰ।
ਤਿਲ ਫੁੱਲ ਦਊਗਾ, ਰੋਟੀ ਚੱਲੂਗੀ।
ਰੋਟੀ ਪਾਣੀ ਰੋਟੀ ਪਾਣੀ ਮੈਂ ਚਲਾਈ ਜਾਂਦਾ ਇੱਥੇ, ਮਹਾਰਾਜ ਚਲਾਈ ਜਾਂਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਠੀਕ।
ਇਹ ਆ ਵੀ ਮੈਂ ਬੰਨ੍ਹਿਆ ਇਹਦੇ ਤੇ, ਖਲੋਣਾ ਇਹਦੇ ਉੱਤੇ ਆ।
ਹਾਂ, ਬੇਨੇ ਵੀ ਇੱਥੇ ਖਲੋਣੀ ਵਿੱਚ ਇਹੀ ਆ, ਲੱਤਾਂ ਇਹੀ ਆ, ਲੱਤਾਂ ਤੁਹਾਡੀਆਂ ਇਹੀ ਆ।
ਹਾਂ, ਬਸ ਇਹੀ ਆ ਲੱਤਾਂ ਮੇਰੀਆਂ, ਲੱਤਾਂ ਇਹੋ ਹੀ ਆ।
ਵਾਹਿਗੁਰੂ ਵਾਹਿਗੁਰੂ।
ਸੌਂ ਵੀ ਜਾਂਦਾ ਇਹਦੇ ਉੱਤੇ ਮੈਂ, ਸੌਂ ਵੀ ਜਾਂਦਾ ਇਹਦੇ ਉੱਤੇ ਮੈਂ, ਝੂਠ ਮਾਰਨਾ।
ਸੋ ਵੀ ਜਾਂਦੇ ਹੋ? ਚਲੋ ਠੀਕ ਠੀਕ ਆ ਪਿਆਰਿਓ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬਾਕੀ ਸ਼ਹਿਰ।
ਚਲੋ ਬਹੁਤ ਬਹੁਤ ਵਧੀਆ। ਚਲੋ ਆਜੋ ਫਿਰ ਪੈਸੇ ਉਹ ਮਾੜਾ ਦੇ ਦੀ ਉਹਨਾਂ ਨੂੰ। ਆਜੋ ਆਜੋ ਆਜੋ। ਧੰਨ ਗੁਰੂ ਰਾਮਦਾਸ।
ਆ ਅਸੀਂ ਗੱਡੀ ਤੁਹਾਨੂੰ ਦਵਾਤੀ ਆ, ਠੀਕ ਹੈ। ਪਹਿਲੀ ਚੀਜ਼ ਕਿ ਤੁਹਾਨੂੰ ਗੱਡੀ ਦੇਣ ਵਾਲੇ ਕੌਣ ਆ? ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ।
ਮਹਾਰਾਜ ਦੇਣ ਵਾਲਾ, ਮਹਾਰਾਜ ਦੇਣ ਵਾਲਾ, ਉਹ ਹੀ ਸੇਵਾ ਕਰਨ ਵਾਲਾ ਬੈਠਾ ਉਹਦੇ ਮਗਰ ਸੇਵਾ।
ਅਸੀਂ ਨਹੀਂ ਦਿੱਤੀ ਹੈਗੀ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਹੈਗੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਕਿਰਤ ਕਮਾਈ ਕਰੋ, ਠੀਕ ਹੈ ਨਾ, ਤੇ ਆਪਣੀ ਰੋਟੀ ਤੁਸੀਂ ਚਲਾਓ, ਠੀਕ ਹੈ ਨਾ।
ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ। ਮੈਨੂੰ ਬੜਿਆ ਬੰਦਿਆਂ ਪੁੱਛਣਾ ਕਿ ਕਿਹਨਾਂ ਤੈਨੂੰ ਗੱਡੀ ਦਿੱਤੀ ਆ?
ਤੁਹਾਡੇ ਹਾਲਾਤ ਅਸੀਂ ਦੇਖੇ ਆ। ਹਾਂ
ਮੈਂ ਕਿਹਾ ਮਹਾਰਾਜ ਨੇ ਦਿੱਤੀ ਆ।
ਹਾਂ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਹੈ। ਜਦੋਂ ਵੀ ਕੋਈ ਪੁੱਛੇ, ਹਾਂ, ਨਿਆਸਰਿਆਂ ਦੇ ਆਸਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ, ਗਰੀਬਾਂ ਦੇ ਜਿਹੜੇ ਆਸਰੇ ਆ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਨੇ ਤੁਹਾਨੂੰ ਇਹ ਗੱਡੀ ਦਿੱਤੀ ਹੈ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਕਰਮ ਕਰ ਗਿਆ ਉਹੀ ਉਹਦੇ ਮਗਰ ਅਸੀਂ ਕਰਮ ਕਰਨ ਜੋਗੇ ਬੈਠੇ।
ਹਾਂ, ਬਸ।